ਕੱਲ ਥਾਣਾ ਸੇਖਵਾਂ ਇੱਕ ਪਰਚਾ ਦਰਜ ਕੀਤਾ ਗਿਆ ਸੀ ਕਿ ਜਿਹਦੇ ਵਿੱਚ ਵਿਜੇ ਮਸੀਹ ਹੈ, ਸਨ ਆਫ ਕਿੰਦਾ ਮਸੀਹ ਸਤਕੋਏ ਤੋਂ, ਉਹਦੇ ਤੋਂ ਇੱਕ ਅਸੀਂ ਵੈਪਨ ਰਿਕਵਰ ਕੀਤਾ ਸੀ। ਉਹਨੇ ਦੱਸਿਆ ਸੀ ਕਿ ਉਹ ਜਿਹੜੇ ਵੈਪਨ ਜਦੋਂ ਉਹਦੇ ਕੋਲ ਆਏ ਸੀ ਤੇ ਉਹਨਾਂ ਦੇ ਨਾਲ ਜਿਹੜੇ ਹੋਰ ਬੰਦੇ ਵੀ ਹੈਗੇ ਸੀ, ਉਹਨਾਂ ਚੋਂ ਇੱਕ ਬੰਦੇ ਨੂੰ ਪਹਿਚਾਣਦਾ ਸੀ। ਇਹ ਬੰਦਾ ਨਾਰਪੁਰ ਖੱਦਰ ਦਾ ਮਲਕੀਤ ਸਿੰਘ ਸਨ of Malkit Singh Baggo son of Tarsem Singh ਆ, ਇਹਨੂੰ ਨਾਂ ਨੂੰ ਜਾਣਦਾ ਸੀ ਇਹਦਾ। ਫਿਰ ਜਦੋਂ ਇਹਨੂੰ ਅੱਜ ਗ੍ਰਿਫਤਾਰ ਕੀਤਾ ਗਿਆ ਤੇ ਇਹਨੇ ਆਪਣਾ ਫਰਦ ਇਨਸਾਫ ਕੀਤਾ ਸੀ ਕਿ ਬਈ ਪੁਲਿਸ ਪਾਸ ਆਪਣੀ ਡਿਊਰਿੰਗ ਇੰਟਰੋਗੇਸ਼ਨ ਕਿ ਉਹਦੇ ਕੋਲ ਇੱਕ ਪਿਸਟਲ ਹੋਰ ਹੈਗਾ, ਕਿ ਬੇਸਿਕਲੀ ਇਹ ਤੇ ਖਾਲੀ ਹੱਥ ਫੜਿਆ ਗਿਆ ਸੀ, ਇੱਕ ਪਿਸਟਲ ਆ ਉਹਦੇ ਕੋਲ। ਇਹ ਜਿਹੜੀ ਕਲੇਰ ਕਲਾ ਕੁੰਜਰ ਨੂੰ ਜਿਹੜੀ ਨਹਿਰ ਜਾਂਦੀ ਹੈ, ਲਾਲਪੁਰ ਦੇ ਏਰੀਆ ਪੈਂਦਾ, ਉਹਦੇ ਇੱਕ ਖਾਸ ਸਪੌਟ ਇਹਨੇ ਦੱਸਿਆ ਕਿ ਬਾਬੇ ਦੀ ਜਗ੍ਹਾ ਬਣੀ ਹੈ ਤੇ ਉੱਥੇ ਇਹਨੇ ਲੁਕੋ ਕੇ ਰੱਖਿਆ।
ਜਿਹੜੇ ਸਪੌਟ ਤੇ ਖੜੇ ਆ?
ਜਿਹੜੇ ਸਪੌਟ ਤੇ ਇੱਥੇ ਖੜੇ ਆ। ਫਿਰ SHO ਸਾਹਿਬ ਜਿਹੜੇ ਸਾਡੇ SI Rajwant Kaur ਨੇ, SHO Sekhwan ਨੇ, ਇਹਨਾਂ ਦੀ ਟੀਮ ਇੱਥੇ ਲੈ ਕੇ ਜਦੋਂ ਆਈ ਹੈ, ਪ੍ਰੀਕਾਸ਼ਨਸ ਤਾਂ ਪੂਰੀਆਂ ਰੱਖੀਆਂ ਸੀ ਕਿਉਂਕਿ ਰੀਸੈਂਟ ਪਾਸਟ ਵੀ ਹੋਇਆ, ਪਰ ਫਿਰ ਵੀ ਕਿਉਂਕਿ ਥੋੜ੍ਹੀ ਇੰਡੀਪੈਂਡੈਂਸੀ ਉਹ ਥੋੜ੍ਹੀ ਦੇਣੀ ਪੈਂਦੀ ਉਹਨੂੰ ਜਿਸ ਵੇਲੇ ਕੋਈ ਰਿਕਵਰ ਕਰਾਉਂਦਾ। ਪ੍ਰੀਕਾਸ਼ਨਸ ਪੂਰੀਆਂ ਸੀ, ਬਟ ਫਿਰ ਵੀ ਉਹਨੇ ਆਪਣੀ ਵੈਪਨ ਉੱਥੋਂ ਕੱਢ ਕੇ ਤੇ ਇੱਕੋ ਦਮ ਹੀ ਦੋ ਫਾਇਰ ਕਰ ਦਿੱਤੇ ਤੇ ਦੋ ਫਾਇਰ ਮਿਸ ਕਰਤੇ। ਫਿਰ ਇਹਨਾਂ ਨੇ ਦੂਸਰੇ SHO ਸਾਹਿਬ ਤੇ ਥੋੜ੍ਹੇ ਪਰੇ ਹੋ ਗਏ ਤੇ ਇਹਨਾਂ ਨੇ ਮੁੜ ਕੇ ਚੈਲੰਜ ਕੀਤਾ ਕਿ ਇਸ ਤਰੀਕੇ ਦਾ ਫਾਇਰ ਨਾ ਕਰੋ। ਚੈਲੰਜ ਕੀਤਾ ਕਿ ਆਪਣਾ ਹਥਿਆਰ ਸੁੱਟ ਦੇ। ਮੀਨ ਟਾਈਮ ਉਧਰ ਜਦੋਂ ਮੁੜ ਕੇ ਦੂਸਰੇ ਪਾਸੇ ਵੀ ਫਾਇਰ ਕਰਨ ਲੱਗਾ ਤੇ ਦੂਸਰੇ ਇਹਨਾਂ ਦੇ ਜਿਹੜੇ ਰੀਡਰ ਕਮ ਗਨਮੈਨ ਨੇ, ਉਹਨਾਂ ਨੇ ਆਪਣੇ ਰਿਵਾਲਵਰ ਦੇ ਨਾਲ, ਪਿਸਟਲ ਦੇ ਨਾਲ ਦੋ ਫਾਇਰ ਕੀਤੇ। ਇੱਕ ਉਹਦਾ ਵੀ ਮਿਸ ਹੋ ਗਿਆ, ਦੂਸਰਾ ਸਿੱਧਾ ਲੈਫਟ ਲੈਗ ਤੇ ਉਹਦੀ ਹਿੱਟ ਕੀਤਾ ਜੀ ਤੇ ਉਹ ਇੰਜਰਡ ਹੋ ਗਿਆ ਤੇ ਉਹਨੂੰ ਫਿਰ ਅਸੀਂ ਇਮੀਡੀਏਟਲੀ ਹਸਪੀਟਲ ਸ਼ਿਫਟ ਕੀਤਾ ਜੀ।
ਉਹ ਫਿਲਹਾਲ ਹਸਪੀਟਲ ਦੇ ਵਿੱਚ?
ਸਿਵਲ, ਹਾਂਜੀ, ਸਿਵਲ ਹਸਪੀਟਲ ਅੰਡਰ। ਲਿੰਕਸ ਇਹਦੇ ਨਾਲ ਕਲੀਅਰਲੀ ਜਿਹੜਾ ਬੱਗੋ ਦਾ ਜਿਹੜਾ ਪ੍ਰੀਵੀਅਸ ਹਿਸਟਰੀ ਹੈ ਇਹਦੀ, ਗੁਰਦਾਸਪੁਰ ਜ਼ਿਲ੍ਹੇ ਵਿੱਚ ਕਲਾਨੌਰ ਦੇ ਵਿੱਚ ਵੀ ਇਹਦੀ ਕਾਫੀ ਵਾਰਦਾਤਾਂ ਨੇ ਜੀ। ਉੱਥੇ ਰੀਸੈਂਟ ਪਾਸਟ ਵਿੱਚ ਇੱਥੇ ਇਹਨਾਂ ਨੇ ਕਲਾਨੌਰ ਇੱਕ ਡਾਕਟਰ ਤੇ ਵੀ ਫਾਇਰ ਕੀਤੇ ਸੀ, ਉੱਥੇ ਵੀ ਪਰਚੇ ਦਰਜ ਹੈ। ਹੋਰ ਵੀ ਸਾਡੀਆਂ ਕਈ ਕੇਸਾਂ ਦੀ ਪੁੱਛਗਿੱਛ ਦੇ ਵਿੱਚ ਦੂਰੋਂ ਨੇੜੇ ਦੇ ਲਿੰਕ ਆਉਂਦੇ ਨੇ ਜੀ। ਇਹ ਅੰਮ੍ਰਿਤ ਦਾਲਮ ਹੈ ਜੀ, ਉਹਦੇ ਨਾਲ ਉਹਦਾ ਗੁਰਗਾ।
ਅੰਮ੍ਰਿਤਪਾਲ ਵਿਦੇਸ਼ ਵਿੱਚ ਬੈਠਾ ਹੋਇਆ।
ਹਾਂਜੀ, ਉਹਦੇ ਨਾਲ ਜਿਹੜੇ ਜੱਗੂ ਗੈਂਗ ਦੇ ਨਾਲ ਦੇ ਜਿਹੜੇ ਹੈਗੇ ਸੀ, ਉਹਨਾਂ ਦੇ ਐਸੋਸੀਏਟ ਹੈਗਾ।